ਵਿਦਿਆਰਥੀਆਂ ਵੱਲੋਂ, ਸਮੁੱਚੇ ਸਟਾਫ ਵੱਲੋਂ ਜੈ ਹੋ ਰੰਗਮੰਚ ਟੀਮ ਨਿਹਾਲ ਸਿੰਘ ਵਾਲਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਆਏ ਤੇ ਸਾਡੇ ਬੱਚਿਆਂ ਨੂੰ ਬੜਾ ਵਧੀਆ ਸੁਨੇਹਾ ਦਿੱਤਾ, ਕਿਉਂਕਿ ਸਮੇਂ ਦੀ ਮੰਗ ਆ ਇਹ ਨਸ਼ਾ ਜਿਹੜਾ ਕਿੰਨਾ ਫੈਲ ਚੁੱਕਿਆ ਸਮਾਜ ਦੇ ਵਿੱਚ। ਇਹ ਬੜੀਆ ਬੜੇ ਵਧੀਆ ਮੌਕੇ ਤੇ ਆਏ ਆ ਤੇ ਬੜੇ ਵਧੀਆ ਢੰਗ ਨਾਲ ਇਹਨਾਂ ਨੇ ਸੁਨੇਹਾ ਦਿੱਤਾ। ਮੈਨੂੰ ਉਮੀਦ ਆ ਵੀ ਸਾਡੇ ਬੱਚਿਆਂ ਦੇ ਇਹਦਾ ਬੜਾ ਅਸਰ ਹੋਊਗਾ। ਸੋ ਇੱਕ ਵਾਰ ਸਮੁੱਚੇ ਸਕੂਲ ਵੱਲੋਂ ਇਹਨਾਂ ਦਾ ਬਹੁਤ ਬਹੁਤ
ਰੰਗਮੰਚ ਵੱਲੋਂ ਬਹੁਤ ਸੋਹਣੀ ਪੇਸ਼ਕਾਰੀ ਸੀ। ਜੋ ਇਹ ਮੈਸੇਜ ਦੇਣਾ ਚਾਹੁੰਦੇ ਆ ਆਪਾਂ ਨੂੰ, ਬਹੁਤ ਵਧੀਆ ਇੱਕ ਸਫਲ ਤਰੀਕੇ ਨਾਲ ਆਪਾਂ ਨੂੰ ਇਹ ਮੈਸੇਜ ਪਹੁੰਚਾ ਪਾਏ ਮੇਰੇ ਖਿਆਲ ਦੇ ਵਿੱਚ। ਤੇ ਜਿਹੜੇ ਬੱਚਿਆਂ ਨੂੰ ਹੋ ਸਕਦਾ ਤੁਹਾਨੂੰ ਪਤਾ ਹੋਵੇ ਵੀ ਆਸ-ਪਾਸ ਕੌਣ ਹੈ ਆਪਣੇ ਇਸ ਤਰ੍ਹਾਂ ਦੀ ਬੁਰੀ ਆਦਤ ਦੇ ਵਿੱਚ ਗ੍ਰਸਤ ਹੋਏ ਵੇ ਹੈ, ਤਾਂ ਜ਼ਰੂਰ ਆਪਣੇ ਆਪ ਨੂੰ ਕੋਸ਼ਿਸ਼ ਕਰੋ ਤੁਸੀਂ ਬਾਹਰ ਕੱਢਣ ਦੀ, ਠੀਕ ਹੈ? ਤਾਂ ਕਿ ਜਿਹੜੇ ਦੇਖੋ ਇੰਨੇ ਐਫਰਟਸ ਲਾ ਰਹੇ ਆਪਣੇ ਵਾਸਤੇ, ਸਮਾਜ ਨੂੰ ਸਹੀ ਸੇਧ ਦੇ ਰਹੇ ਹੈਗੇ ਆ, ਇਹਨਾਂ ਦੀ ਜਿਹੜੀ ਇਹ ਕੋਸ਼ਿਸ਼ ਹੈ ਜ਼ਰੂਰ ਕਾਮਯਾਬ ਹੋਣੀ ਚਾਹੀਦੀ ਹੈ। ਇਹ ਸਾਰੇ ਵਧਾਈ ਦੇ ਪਾਤਰ ਹੈ। ਸਾਰੇ ਕਲਾਕਾਰ ਬਹੁਤ ਸੋਹਣਾ ਆਪਣਾ ਮੈਸੇਜ ਇਹ ਆਪਾਂ ਨੂੰ ਪਹੁੰਚਾ ਸਕੇ।